ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰਵਾਲ ਪਰ ਰਵਾਲਸਰ ਦੇ ਮੁਕਾਮ ਪਰ ਜੋ ਉਪਦੇਸ਼ ਦਿੱਤਾ, ਇਹਨਾਂ ਦੇ ਹਿੱਤ ਵਿੱਚ ਸੀ, ਪਰ ਇਹ ਇਕੱਠੇ ਹੋ ਕੇ ਦਿੱਲੀ ਦੇ ਤਖਤ ਕੋਲ ਜਾ ਪਹੁੰਚੇ। ਇਹਨਾਂ ਨੇ ਸੰਮਤੀ ਕੀਤੀ ਕਿ ਬਾਈ ਧਾਰ ਦੇ ਰਾਜਿਆਂ ਤੇ ਇਕੱਲਾ ਹੀ ਗੁਰੂ ਭਾਰੂ ਪਿਆ ਹੋਇਆ, ਸਾਡੇ ਨਜ਼ਦੀਕ ਬਸਦਾ ਇੱਕ ਫਕੀਰਾਂ ਦੀ ਗੱਦੀ, ਭੁੱਲ ਗਏ ਗੁਰੂ ਤੇਗ ਬਹਾਦਰ ਸਾਹਿਬ ਦੇ ਉਪਕਾਰ। ਅੱਜ ਇਹਨੂੰ ਫਕੀਰ ਦੱਸਣ ਲੱਗ ਪਏ ਪਾਤਸ਼ਾਹਾਂ ਦਾ ਘਰ, ਵੀ ਹੁਣ ਦਿੱਲੀ ਦੇ ਤਖਤ ਤੋਂ ਸਹਾਇਤਾ ਮੰਗੀ ਜਾਏ। ਔਰੰਗਜ਼ੇਬ ਕੋਲ ਜਾ ਪੁਕਾਰੇ। ਉਹਨੇ ਦੱਸਿਆ, ਦੱਸੋ ਦੁੱਖ ਕੀ ਹੈ? ਨਹੀਂ ਜੀ, ਆਹ ਕਹਾਣੀ ਹੈ ਵੀ ਅੱਗੇ ਤਾਂ ਤਕਲੀਫ ਸਾਨੂੰ ਹੀ ਸੀ, ਫਿਰ ਹੁਣ ਤਾਂ ਇਸ ਅੱਗ ਦਾ ਸੇਕ ਦਿੱਲੀ ਦੇ ਤਖਤ ਨੂੰ ਵੀ ਲੱਗਣ ਵਾਲਾ ਹੈ। ਇਹ ਕਿਹਾ, ਕਿਆ ਬਾਤ ਹੈ, ਦਿੱਲੀ ਦੇ ਤਖਤ ਨੂੰ ਕੀ ਹੋਇਆ? ਪਾਤਸ਼ਾਹ, ਸਾਨੂੰ ਇਕੱਠਿਆਂ ਕਰਕੇ ਤੁਹਾਡੇ ਤੋਂ ਵਿਰੁੱਧ ਭੜਕਾ ਰਿਹਾ ਸੀ ਗੁਰੂ। ਅਸੀਂ ਭਲਾ ਤੁਹਾਡੇ ਵਫਾਦਾਰ, ਅਸੀਂ ਤੁਹਾਡੇ ਅਨੁਸਾਰ ਚੱਲਣ ਵਾਲੇ, ਅਸੀਂ ਕਦੋਂ ਮੰਨਦੇ ਹਾਂ ਗੁਰੂ ਦੀ ਗੱਲ? ਐ ਕਹਿੰਦਾ ਕੀ ਸੀ ਗੁਰੂ? ਅਖੇ ਪਾਤਸ਼ਾਹ, ਦਿੱਲੀ ਦੇ ਤਖਤ ਤੇ ਅੱਖ ਹੈ ਗੁਰੂ ਗੋਬਿੰਦ ਸਿੰਘ ਦੀ। ਹੁਣ ਔਰੰਗਜ਼ੇਬ ਨੂੰ ਪਤਾ ਸੀ ਵੀ ਜਿਹੜਾ ਮੈਂ ਪਾਪ ਕੀਤਾ ਹੈ, ਗੁਰੂ ਤੇਗ ਬਹਾਦਰ ਦਾ ਸਿਰ ਧੜ ਵੱਖਰਾ ਕੀਤਾ, ਉਸ ਗੁਰੂ ਨੇ ਘੋੜੇ ਰੱਖਣੇ, ਫੌਜਾਂ ਰੱਖਣੀਆਂ, ਸ਼ਸਤਰ ਰੱਖਣੇ, ਤੋਪਾਂ ਰੱਖਣੀਆਂ, ਇਹ ਕਿਤੇ ਨਾ ਕਿਤੇ ਖਤਰਾ ਦਿੱਲੀ ਦੇ ਤਖਤ ਨੂੰ ਬਣ ਨਾ ਜਾਏ। ਉਹਨੇ ਸਿਰ ਧੁਣਿਆ ਵੀ ਬਾਤ ਤੁਹਾਡੀ ਮੇਰੇ ਸਮਝ ਵਿੱਚ ਆ ਗਈ। ਉਹਨੇ ਦੇਖਿਆ ਵੀ ਮੇਰਾ ਵੀ ਤਖਤ ਇਹ ਇਕੱਲੇ ਇਹਨਾਂ ਤੇ ਤਾਂ ਭਾਰੂ ਪਿਆ, ਕੱਲ ਨੂੰ ਮੇਰੇ ਤੇ ਵੀ ਗੁਰੂ ਗੋਬਿੰਦ ਸਿੰਘ ਭਾਰੂ ਪਊਗਾ। ਉਹਨੇ ਕਿਹਾ ਵੀ ਦੱਸੋ, ਮੈਂ ਤਿਆਰ ਹਾਂ ਤੁਹਾਡੀ ਮਦਦ ਕਰਨ ਨੂੰ, ਲੜੋਗੇ ਤੁਸੀਂ? ਕਹਿੰਦੇ ਨਹੀਂ ਪਾਤਸ਼ਾਹ, ਸਾਡੇ ਸਿਪਾਹੀਆਂ 'ਚ ਇੰਨਾ ਤਾਣ ਨਹੀਂ ਹੈ। ਫਿਰ ਹੋਰ? ਕਹਿੰਦੇ ਜੀ ਫੌਜ ਭੇਜੋ। ਪਾਤਸ਼ਾਹ ਕਹਿਣ ਲੱਗਾ, ਫੌਜ ਦਾ ਖਰਚਾ ਤੁਸੀਂ ਭਰੋਗੇ ਤੇ ਫੌਜ ਮੈਂ ਭੇਜਦਾ। ਦੇਖੋ, ਐਡਾ ਸ਼ੈਤਾਨ ਸੀ ਔਰੰਗਜ਼ੇਬ। ਉਹਨਾਂ ਸਮਿਆਂ 'ਚ ਚਾਰ ਲੱਖ ਰੁਪਈਆ ਬਾਈ ਧਾਰ ਦੇ ਪਹਾੜੀ ਰਾਜਿਆਂ ਤੋਂ ਦਿੱਲੀ ਦੇ ਖਜ਼ਾਨੇ ਦੇ ਵਿੱਚ ਔਰੰਗਜ਼ੇਬ ਨੇ ਭਰਾ ਲਿਆ ਇਹਨਾਂ ਕੋਲੋਂ ਵੀ ਇਹ ਰਸਤਾ ਹੈ ਦਾ ਖਰਚ ਹੈ ਮੇਰੀਆਂ ਫੌਜਾਂ ਦਾ। ਉਹਦੇ ਬਦਲੇ ਸੱਠ ਹਜ਼ਾਰ ਫੌਜ ਭੇਜ ਦਿੱਤੀ। ਸੱਠ ਹਜ਼ਾਰ ਫੌਜ ਲੈ ਕੇ ਬਾਈ ਧਾਰ ਦੇ ਰਾਜਿਆਂ ਦੀ ਫੌਜ ਤੇ।